ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਗੁਰਦੁਆਰਾ ਸਾਹਿਬ ਬਿਭੌਰ ਸਾਹਿਬ ਤੇ ਸੰਗਤ ਟਰਾਲੀ ਲੈ ਕੇ ਆਈ ਹੈ, ਮੱਥਾ ਟੇਕ ਕੇ ਵਾਪਸ ਚੱਲੇ ਹੁਣ। ਤੇ ਇਹ ਇੱਥੇ ਦੀ ਐਂਟਰੈਂਸ ਹੈ ਤੇ ਇਹ ਇੱਧਰੋਂ ਆਉਣ ਵਾਲਾ ਰਸਤਾ ਹੈ। ਥੱਲੋਂ ਕਾਫੀ ਚੜ੍ਹਾਈ ਹੈ। ਤੇ ਇੱਥੇ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ। ਇੱਥੋਂ ਐਂਟਰ ਕਰਦੇ ਹੀ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਗੁਰਦੁਆਰਾ ਦਾ ਇਮਾਰਤ ਤਾਂ ਬਹੁਤ ਛੋਟੀ ਹੈ, ਪਰ ਏਰੀਆ ਬਹੁਤ ਖੁੱਲ੍ਹਾ ਹੈ, ਇੱਥੇ ਸ਼ਾਂਤ ਥਾਂ ਹੈ। ਉਹ ਸਾਹਮਣੇ ਲੰਗਰ ਹਾਲ ਹੈ ਤੇ ਇੱਧਰ ਪਾਰਕ ਹੈ, ਜੇ ਕਿਸੇ ਨੇ ਬੈਠਣਾ ਹੋਵੇ ਤਾਂ। ਇੱਥੇ ਗੱਡੀਆਂ ਲਾਉਣ ਲਈ, ਕਾਰਾਂ ਇੱਦਾਂ ਬਹੁਤ ਖੁੱਲ੍ਹੀ ਜਗ੍ਹਾ ਆ। ਇਹ ਗੁਰਦੁਆਰਾ ਸਾਹਿਬ ਦਰਿਆ ਦੇ ਕੰਢੇ 'ਤੇ ਹੈ, ਸਤਲੁਜ ਦੇ। ਅਤੇ ਇੱਥੇ ਰੰਗ ਦੀ ਸੇਵਾ ਚੱਲਦੀ ਆ, ਦੁਬਾਰਾ ਰੰਗ ਕਰ ਰਹੇ ਆ। ਅਤੇ ਇਹ ਇੱਧਰ ਕੜਾਹ ਪ੍ਰਸ਼ਾਦੀ ਅਤੇ ਪਿੰਨੀਆਂ ਦਾ ਪ੍ਰਸ਼ਾਦ ਮਿਲਦਾ। ਇਹ ਮੱਥਾ ਟੇਕਣ ਲਈ ਲਿਆ ਜਾਂਦਾ ਇੱਥੋਂ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਪਿੰਨੀ ਪ੍ਰਸ਼ਾਦ ਇੱਥੋਂ ਲਵੋ ਜੀ। ਅਤੇ ਇਹ ਹੈ ਦੀਵਾਨ ਹਾਲ ਬਿਭੌਰ ਸਾਹਿਬ ਗੁਰਦੁਆਰਾ ਸਾਹਿਬ ਦਾ। ਅਤੇ ਗੁਰਦੁਆਰਾ ਸਾਹਿਬ ਅੰਦਰ ਜਾਣ ਤੋਂ ਪਹਿਲਾਂ ਤੁਹਾਨੂੰ ਇਹਦੇ ਦੋ ਸਾਈਡ 'ਤੇ ਲੋਕੇਸ਼ਨ ਦਿਖਾਉਂਦੇ ਹਾਂ ਤੁਹਾਨੂੰ ਇਸ ਏਰੀਏ ਦੀ।
ਅਸੀਂ ਦਿਖਾਵਾਂਗੇ ਯਾਰ।
ਤੁਹਾਡਾ ਦੇਖਣ ਨੂੰ ਮਨ ਕਰੂਗਾ ਵਾਰ-ਵਾਰ। ਅਤੇ ਇਹ ਦੇਖੋ, ਇਹ ਹੈ ਗੁਰਦੁਆਰਾ ਸਾਹਿਬ। ਇਹ ਥੋੜ੍ਹੇ ਥੋੜ੍ਹੇ ਬੱਦਲ ਨਿਕਲੇ ਹੋਏ ਆ। ਅਤੇ ਇਹ ਹੈ ਸਤਲੁਜ ਦਰਿਆ। ਭਾਖੜਾ ਬੰਨ੍ਹ 'ਚੋਂ ਪਾਣੀ ਜੋ ਨਿਕਲ ਕੇ ਆਉਂਦਾ ਆ, ਉਹ ਅੱਗੇ ਇੱਥੇ ਇਕੱਠਾ ਕੀਤਾ ਗਿਆ ਆ। ਨੰਗਲ ਡੈਮ ਜਿਹੜਾ ਜਿੱਥੇ ਬਿਜਲੀ ਬਣਦੀ ਹੈ, ਤੁਹਾਨੂੰ ਅੱਗੇ ਦਿਖਾਉਂਦੇ ਜਾ ਕੇ। ਅਤੇ ਇਹ ਸਾਰੇ ਇਹ ਦਰਿਆ ਦੇ ਵਿੱਚ ਕਿਸ਼ਤੀ ਵੀ ਚੱਲਦੀ ਹੈ। ਉਹ ਸਾਹਮਣੇ ਉੱਥੋਂ ਕਿਸ਼ਤੀ ਚੱਲ ਕੇ ਇਹ ਸਾਹਮਣੇ ਉਸ ਜਗ੍ਹਾ 'ਤੇ ਜਾਂਦੀ ਹੈ ਜਾਂ ਉਸ ਜਗ੍ਹਾ 'ਤੇ ਜਾਂਦੀ ਹੈ। ਅਤੇ ਉਹ ਤਿੰਨ ਜਗ੍ਹਾ ਜਿਹੜੇ ਆ ਨਾ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਉਹ ਗੁਰਦੁਆਰਾ ਸਾਹਿਬ ਆ ਦੂਸਰੀ ਸਾਈਡ 'ਤੇ, ਅਤੇ ਉਹ ਸੈਕਿੰਡ ਸਟੋਪ 'ਤੇ ਹੈਗਾ, ਉਹ ਪੀਰਾਂ ਦੀ ਜਗ੍ਹਾ ਲੱਗਦੀ ਹੈ, ਚਾਰ ਮੀਨਾਰ ਬਣੇ ਹੋਏ ਆ। ਅਤੇ ਉਹ ਜਿਹੜਾ ਉਹ ਮੰਦਰ ਹੈ, ਉਹ ਮੰਦਰ ਹੈ। ਜਿਹਦੇ ਸੰਗਤ ਦੇ ਹਿਸਾਬ ਨਾਲ ਜੇ ਇੱਥੇ ਗੁਰਦੁਆਰੇ ਜਾਣਾ ਤਾਂ ਉਹ ਕਿਸ਼ਤੀ ਉਹ ਉੱਥੇ ਜਾ ਕੇ ਰੁਕਦੀ ਹੈ।
ਸਾਹਮਣੇ ਗੁਰਦੁਆਰਾ ਸਾਹਿਬ ਤੇ ਇਹ ਬਹੁਤ ਵਿਸ਼ਾਲ ਪਾਣੀ ਦਾ ਜਲ ਸਰੋਤ ਆ। ਤੇ ਭਾਖੜਾ ਨੰਗਲ ਡੈਮ ਜਿਹੜਾ ਭਾਖੜਾ ਬੰਨ੍ਹ ਹੈ, ਬੜਾ ਡੈਮ, ਉੱਥੋਂ ਪਾਣੀ ਆਉਂਦਾ ਇਹ। ਤੇ ਸਾਹਮਣੇ ਸਾਰਾ ਪਹਾੜ ਹੈ ਤੇ ਬੜੇ ਬੜੇ ਇਹ ਤੋਂ ਬਾਅਦ ਉੱਚੇ ਪਹਾੜ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਉਹ ਦਿਖਾਉਂਦੇ ਆ ਇੱਕ ਹੋਰ। ਤੇ ਉਹ ਤੁਸੀਂ ਦੇਖ ਸਕਦੇ ਆ ਐਨ ਪਹਾੜ ਦੀ ਚੋਟੀ ਦੇ ਉੱਤੇ ਐਨ ਗੁਰਦੁਆਰਾ ਸਾਹਿਬ ਮੰਦਿਰ ਬਣਿਆ ਹੋਇਆ, ਗੁਰਦੁਆਰਾ ਸਾਹਿਬ ਨਹੀਂ ਮੰਦਿਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਐਨ ਸਾਫ਼। ਤੇ ਹੁਣ ਚਲੋ ਅਸੀਂ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗੇ ਇਹ ਪਾਣੀ ਬੰਨ੍ਹ ਕੇ ਕਿੱਥੇ ਬਿਜਲੀ ਬਣਾਈ ਜਾਂਦੀ ਹੈ। ਬਹੁਤ ਹਾਈਟ 'ਤੇ ਹੈ ਬਹੁਤ। ਦੇਖੋ ਤੁਸੀਂ ਦਰਖਤ ਦੇਖ ਸਕਦੇ ਹੋ, ਦਰਖਤ ਇੱਥੋਂ ਨੀਵੇਂ ਦਿਸਦੇ ਆ। ਐਡੇ ਐਡੇ ਵੱਡੇ ਵਿਸ਼ਾਲ ਦਰਖਤ ਹੈ, ਉਹ ਇੱਥੋਂ ਨੀਵੇਂ ਦਿਖਦੇ, ਥੱਲੇ ਦਿਖਦੇ ਆ। ਕਿੰਨੀ ਉਚਾਈ ਹੈ ਇਹ, ਤੁਸੀਂ ਦੇਖ ਸਕਦੇ ਆ। ਬਹੁਤ ਉੱਚੀ ਜਗ੍ਹਾ ਹੈ। ਚਲੋ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਇਹ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਹੈ। ਹੁਣ ਅਸੀਂ ਅੰਦਰ ਜਾਂਦੇ ਹਾਂ।
ਬਾਹਰੋਂ ਬਣਾ ਲਿਆ, ਅੰਦਰ ਫੋਨ ਬੰਦ ਕਰ ਲੈ।
ਠੀਕ ਹੈ ਜੀ।
ਅੰਦਰ ਹੀ ਕਰ।
ਗੁਰਦੁਆਰਾ ਸਾਹਿਬ ਦੇ ਅੰਦਰ ਫੋਨ ਅਲਾਊਡ ਨਹੀਂ ਹੈਗਾ, ਇਸ ਕਰਕੇ ਚਲੋ ਅਸੀਂ ਬਾਹਰੋਂ ਦਰਸ਼ਨ ਕਰਦੇ ਹਾਂ। ਤੁਹਾਨੂੰ ਸਾਈਡ ਤੋਂ ਦਿਖਾਉਂਦੇ ਹਾਂ ਕਿ ਇਹਦਾ ਡੈਮ ਕਿੱਥੇ ਬੰਨ੍ਹਿਆ ਹੋਇਆ ਪਾਣੀ ਦਾ। ਬਹੁਤ ਸੁੰਦਰ ਜਗ੍ਹਾ ਹੈ ਤੇ ਉੱਚੀ ਜਗ੍ਹਾ 'ਤੇ ਸੁਸ਼ੋਭਿਤ ਗੁਰਦੁਆਰਾ ਆ। ਐਨ ਪੂਰਾ ਕੰਢੇ ਦੇ ਉੱਤੇ ਹੈ, ਇਸ ਤਰ੍ਹਾਂ ਨਹੀਂ ਹੈ ਕਿ ਇਹ ਸਾਈਡ 'ਤੇ ਹੈ। ਤੁਸੀਂ ਦੇਖ ਸਕਦੇ ਆ, ਆਹ ਹੈਗਾ ਜਲ ਸਰੋਤ ਪਾਣੀ ਤੇ ਐਨ ਥੱਲੇ ਬਿਲਕੁਲ ਐਨ ਹਰਾ ਪਾਣੀ ਦਿਖ ਰਿਹਾ। ਤੁਸੀਂ ਦੇਖ ਸਕਦੇ ਆ ਕਿ ਕਿੰਨਾ ਨੀਵਾਂ ਦਰਖਤ ਬਿਲਕੁਲ ਥੱਲੇ, ਦੋ ਦਰਖਤ ਇੱਕ ਦੂਸਰੇ ਦੇ ਉੱਪਰ ਹੋਣ ਤਾਂ ਵੀ ਇਹ ਹਾਈਟ 'ਤੇ ਹੈ। ਆਹ ਕਬੂਤਰ ਦੇਖ ਸਕਦੇ ਹੋ ਤੁਸੀਂ।
ਉਹ ਤੁਹਾਨੂੰ ਕਿਸ਼ਤੀ ਦਿਖਾਉਂਦੇ ਆ ਜੇ ਸ਼ਾਇਦ। ਉਹ ਦੇਖੋ, ਇਹ ਦੂਸਰੇ ਰਾਊਂਡ ਤੇ ਗਏ। ਪਹਿਲਾਂ ਵੀ ਅਸੀਂ ਦੇਖੀ ਸੀ, ਉਦੋਂ ਸੰਗਤ ਬਹੁਤ ਸੀ, ਸਵਾਰੀਆਂ ਬਹੁਤ ਸੀ ਵਿੱਚ ਚੜ੍ਹੀਆਂ ਹੋਈਆਂ, ਤੇ ਹੁਣ ਬਹੁਤ ਥੋੜ੍ਹੀਆਂ ਸਵਾਰੀਆਂ ਆ। ਇਹ ਉੱਥੋਂ ਚੱਲੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਕਿੱਥੋਂ ਚੱਲੀ ਹੈ। ਉਹ ਤੁਸੀਂ ਦੇਖ ਸਕਦੇ ਸ਼ਾਇਦ ਉਹ ਜਿੱਥੇ ਬੰਦੇ ਦਿਖ ਰਹੇ ਆ, ਉੱਥੋਂ ਚੱਲੀ ਹੈ। ਇੰਜਣ ਵਾਲੀ ਕਿਸ਼ਤੀ ਹੈ। ਦੇਖਦੇ ਹਾਂ, ਲੱਗਦਾ ਹੈ ਕਿ ਇਹ ਦਾ ਡੈਸਟੀਨੇਸ਼ਨ ਹੈਗਾ ਆ ਸਾਹਮਣੇ, ਸਾਹਮਣੇ ਸਿੱਧਾ ਜਾ ਰਹੀ ਹੈ। ਪਹਿਲਾਂ ਤਾਂ ਉੱਥੋਂ ਯੂ ਟਰਨ ਮਾਰ ਕੇ ਵਾਪਸ ਆ ਗਈ ਸੀਗੀ ਇਹ। ਬਹੁਤ ਦਿਲ ਕੀਤਾ ਕਈ ਵਾਰ ਇਹ ਕਿਸ਼ਤੀ ਦੇ ਵਿੱਚ ਝੂਟੇ ਲੈਣ ਦਾ, ਪਰ ਇੱਥੋਂ ਰਸਤਾ ਥੱਲੇ ਗੁਰਦੁਆਰਾ ਸਾਹਿਬ ਤੋਂ ਪਿੱਛੇ ਸ਼ਾਇਦ ਜਾ ਰਿਹਾ ਆ। ਥੱਲੇ ਥੱਲੇ ਲੋਕ ਨਹਾਉਂਦੇ ਵੀ ਆ ਵਿੱਚ ਪਾਣੀ ਦੇ ਕਿਨਾਰੇ 'ਤੇ। ਪਾਣੀ ਘੱਟ ਆ, ਪਰ ਇਸ ਵਾਰ ਲੱਗਦਾ ਥੋੜ੍ਹਾ ਪਾਣੀ ਘੱਟ ਹੈ। ਉਹਦੇ ਵਿੱਚ ਲੱਗਦੀ ਹਰਿਆਈ ਜਿਹੀ, ਜਦੋਂ ਕਾਲੇ ਕਾਲੇ ਜਿਹੇ ਧੱਬੇ, ਜਿੱਦਾਂ ਥੱਲੇ ਜ਼ਮੀਨ ਉੱਚੀ ਹੁੰਦੀ ਹੈ। ਦੇਖੋ, ਇੱਧਰ ਆ ਗਈ ਹੈ ਕਿਸ਼ਤੀ, ਹਾਂ, ਇੱਧਰ ਨੂੰ ਆ ਗਈ ਹੈ। ਆ ਤੁਸੀਂ ਦੇਖ ਸਕਦੇ ਆ ਕਿ ਇਹ ਸ਼ਾਇਦ ਹੁਣ ਗੁਰਦੁਆਰਾ ਸਾਹਿਬ ਜਾਏਗੀ ਜਾਂ ਫਿਰ ਇਹ ਕਿੱਥੇ ਰੁਕਦੀ ਹੈ, ਦੇਖ ਲੈਂਦੇ ਹਾਂ ਹੁਣੇ ਅਸੀਂ। ਪਹਿਲਾਂ ਇੱਦਾਂ ਯੂ ਟਰਨ ਮਾਰ ਕੇ, ਪਹਿਲਾਂ ਕਾਫੀ ਲੋਕ ਸੀਗੇ ਇਹਦੇ ਵਿੱਚ, ਸੰਗਤ ਘੱਟੋ ਘੱਟ 20 25 20 ਕੁ ਬੰਦੇ ਹੋਣਗੇ ਇਹਦੇ ਵਿੱਚ, ਅਤੇ ਉਦੋਂ ਤਾਂ ਇਹ ਉੱਥੋਂ ਯੂ ਟਰਨ ਵਿੱਚੋਂ ਮਾਰ ਕੇ ਮੁੜ ਗਏ ਸੀਗੀ, ਅਤੇ ਹੁਣ ਇਹ ਪਾਣੀ ਨੂੰ ਚੀਰਦੀ ਹੋਈ। ਹਾਂ ਦੇਖੋ, ਇੰਜਣ ਦੀ ਆਵਾਜ਼ ਸਾਫ਼ ਇੱਥੇ ਤੱਕ ਸੁਣਾਈ ਦੇ ਰਹੀ ਹੈ।
ਹਾਂ।
ਦੇਖੋ, ਇਹ ਤਾਂ ਇਸੇ ਦਾ ਤਰਫ ਆ ਰਹੀ ਹੈ, ਪਰ ਇੱਧਰ ਤਾਂ ਕੋਈ ਕਿਨਾਰਾ ਨਹੀਂ ਹੈ।
ਉਧਰ ਤੋਂ ਕੋਈ ਲੰਘਿਆ ਵੀ ਹੈਗਾ, ਇੱਧਰ ਆ ਗਈ।
ਇੱਧਰ ਆ ਗਈ ਹੈ, ਲੱਗਦਾ ਸਾਡੇ ਵੱਲੋਂ ਹੀ ਆ ਰਹੀ ਹੈ।
ਇੱਥੋਂ ਮੁੜੇਗੀ ਲੱਗਦਾ ਇਹ, ਜੋ ਟਰਨ ਲੈ ਰਹੇ ਆ ਰਾਈਟ ਸਾਈਡ ਨੂੰ। ਆਹ ਤੁਸੀਂ ਦੇਖ ਸਕਦੇ ਆ, ਇਹ ਉਹ ਆ ਗਈ ਹੈ, ਉੱਥੋਂ ਵਾਪਸ ਮੁੜ ਕੇ ਚੱਲੀ ਹੈ। ਤੁਸੀਂ ਦੇਖ ਸਕਦੇ ਇਹਦੇ ਵਿੱਚ ਬੰਦੇ ਬੈਠੇ ਹੋਏ।
ਬੰਦ ਹੋ ਗਈ।
ਆਹ ਦੇਖੋ, ਸਿਰਫ ਕੁੜੀ ਮੁੰਡਾ ਹੀ ਹੈ ਸ਼ਾਇਦ, ਦੋ ਤਿੰਨ ਜਾਂ ਚਾਰ ਜਣੇ ਕਰੂ ਦੇ ਮੈਂਬਰ ਲੱਗਦੇ ਆ, ਦੋ ਜਣੇ ਕਰੂ ਦੇ ਮੈਂਬਰ ਲੱਗਦੇ ਤੇ ਇਹ ਪੰਜ ਜਣੇ ਆ, ਕੁੜੀ ਮੁੰਡਾ ਆ ਤੇ ਇੰਨੇ ਕੁ ਥੋੜ੍ਹੇ ਜਣੇ ਫਿਰ ਵਾਪਸ ਚੱਲੇ ਆ। ਇਹ ਸਿਰਫ ਜਿੱਦਾਂ ਉੱਦਾਂ ਵੈਸੇ ਕਿਨਾਰੇ ਲਾਉਣ ਲਈ ਹੈ, ਪਰ ਇਹ ਜਿੱਦਾਂ ਪਾਣੀ ਦੇ ਵਿੱਚ ਕਿਸ਼ਤੀ ਦੇ ਵਿੱਚ ਉਹ ਝੂਟੇ ਲੈਣ ਲਈ ਸਿਰਫ ਇੱਕ ਰਾਊਂਡ ਕੱਢਦੇ ਆ ਤੇ ਕੁਛ ਚਾਰਜ ਕਰਦੇ ਹੋਣਗੇ I think, ਪਤਾ ਨਹੀਂ ਕੀ ਹੋਣਾ ਇਹਦਾ ਚਾਰਜ। ਚਲੋ ਤੁਹਾਨੂੰ ਹੁਣ ਡੈਮ ਦਿਖਾਉਂਦੇ ਆ।
ਫੋਨ ਨਾ ਦਰਦ ਹੋਵੇ।
ਉਹ ਕਿਸ਼ਤੀ ਚਲੋ ਗਈ ਵਾਪਸ ਮੁੜ ਕੇ, ਨੀਲੇ ਕਲਰ ਦੀ ਕਿਸ਼ਤੀ ਹੈ। ਅਸੀਂ ਸੋਚਿਆ ਸ਼ਾਇਦ ਉਹ ਕਿਨਾਰੇ ਤੱਕ ਲੈ ਕੇ ਜਾਊਗੀ, ਪਰ ਨਹੀਂ, ਕਿਸੇ ਕਿਨਾਰੇ ਨਹੀਂ ਲੱਗੀ। ਤੇ ਉਹ ਸਾਹਮਣੇ ਜਿਹੜਾ ਡੈਮ ਹੈ,
ਉਹ ਡੈਮ ਆ।
ਉਹ ਡੈਮ ਹੈ। ਇੱਥੋਂ ਧੁੰਦਲਾ ਜਿਹਾ ਦਿਖਦਾ ਹੈ ਕਿਉਂਕਿ ਧੁੱਪ ਵੀ ਬਹੁਤ ਜ਼ਿਆਦਾ ਹੈ। ਉਹ ਪਾਣੀ ਬੰਨਿਆ ਹੋਇਆ ਡੈਮ ਹੈ, ਇਹਨੂੰ ਨੰਗਲ ਡੈਮ ਕਹਿ ਦਿੰਦੇ ਆ। ਉਹ ਟਰਬਾਈਨਾਂ ਚੱਲ ਕੇ ਬਿਜਲੀ ਬਣਦੀ ਹੈ ਤੇ ਇੱਥੋਂ ਪਾਣੀ ਡਿਸਟਰੀਬਿਊਟ ਕੀਤਾ ਜਾਂਦਾ ਅੱਗੇ ਨਹਿਰਾਂ ਨੂੰ ਤੇ ਦਰਿਆ ਦੇ ਵਿੱਚ ਛੱਡ ਦਿੱਤਾ ਜਾਂਦਾ। ਕੁਛ ਨਹਿਰਾਂ ਵਿੱਚੋਂ ਨਿਕਲਦੀਆਂ ਬੜੀਆਂ ਜਿਹੜੀਆਂ ਕੀਰਤਪੁਰ ਸਾਹਿਬ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਤੇ ਗੁਰਦਿੱਤਾ ਜੀ ਦੇ ਵਿਚਕਾਰ ਦੀ ਨਿਕਲਦੀ ਨਹਿਰ। ਦੇਖੋ ਹਰਿਆਵਲ, ਬਹੁਤ ਸ਼ਾਂਤ ਏਰੀਆ ਤੇ ਹਰਿਆਲੀ ਭਰਿਆ ਏਰੀਆ। ਜੇ ਕਿਸੇ ਖੁੱਲ੍ਹਾ ਟਾਈਮ ਸਪੈਂਡ ਕਰਨਾ ਹੈ ਇੱਧਰ ਤੇ ਹਰਿਆਵਲ ਦੇਖਣੀ ਹੈ ਤੇ ਬਹੁਤ ਵਧੀਆ ਏਰੀਆ ਹੈ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਇੱਥੇ ਇਸ ਏਰੀਏ 'ਚ ਉਹ ਸਾਹਮਣੇ ਜਿਹੜੀ ਹੈ ਫੈਕਟਰੀ ਇਹ ਵਾਲੀ, ਇਹ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਖਾਦ ਵਾਲੀ ਫੈਕਟਰੀ ਹੈ ਜਿਹੜੀ ਯੂਰੀਆ ਖਾਦ ਬਣਾਉਂਦੀ ਹੈ, ਫਰਟੀਲਾਈਜ਼ਰ। ਇਹ ਦੋ ਫੈਕਟਰੀਆਂ ਨੇ, ਇੱਕ ਉਹ ਰਾਈਟ ਸਾਈਡ 'ਤੇ, ਇੱਕ ਸ਼ਾਇਦ ਇਹੀ ਹੈ ਫੈਕਟਰੀ ਜਿਹੜੀ। ਇੱਥੇ ਸਾਰੇ ਜਿੰਨੀਆਂ ਬਿਲਡਿੰਗਾਂ ਆ, ਸਰਕਾਰੀ ਰਿਹਾਇਸ਼ਾਂ ਆ ਜਾਂ ਜਿਹੜੇ ਫੈਕਟਰੀ ਦੇ ਵਿੱਚ ਮੁਲਾਜ਼ਮ ਨੇ ਜੋ ਉਹ ਰਹਿ ਰਹੇ ਨੇ ਇੱਥੇ, ਉਹੀ ਹੈ। ਜਾਂ ਭਾਖੜਾ ਨੰਗਲ ਮੈਨੇਜਮੈਂਟ ਬੋਰਡ ਜਿਹੜੀ ਹੈ ਪਾਣੀ ਦੀ, ਦਰਿਆਵਾਂ ਦੀ ਜਿਹੜੀ ਉਹ ਮੈਨੇਜਮੈਂਟ ਬੋਰਡ ਹੈ ਭਾਖੜਾ ਨੰਗਲ ਡੈਮ ਦੀ, ਉਹਦੀ ਰਿਹਾਇਸ਼ ਹੈ ਇੱਥੇ।
ਤੇ ਇਹ ਸੀ ਬਿਭੌਰ ਸਾਹਿਬ। ਜਦੋਂ ਵੀ ਮੌਕਾ ਮਿਲੇ ਸੰਗਤ ਜੀ, ਇੱਥੇ ਜ਼ਰੂਰ ਇੱਕ ਵਾਰੀ ਜ਼ਰੂਰ ਆਉਣਾ, ਤੁਹਾਨੂੰ ਬਹੁਤ ਵਧੀਆ ਫੀਲ ਹੋਏਗਾ। ਇਹ ਇੱਥੇ ਦਾ ਨਿਸ਼ਾਨ ਸਾਹਿਬ ਹੁਣ ਰੰਗ ਬਦਲ ਦਿੱਤਾ ਗਿਆ, ਪਹਿਲਾਂ ਕੇਸਰੀ ਰੰਗ ਹੁੰਦਾ ਸੀ, ਖੱਟਾ ਪੀਲਾ ਰੰਗ ਹੈ, ਸੋਹਣਾ ਲੱਗਦਾ ਵੀ।
ਮੈਨੂੰ ਪਤਾ ਕੀ ਹੈ।
ਬਹੁਤ ਵਧੀਆ ਏਰੀਆ ਹੈ ਤੇ ਇਹ ਹਿਮਾਚਲ ਸ਼ੁਰੂ ਹੋ ਜਾਂਦਾ ਇਸ ਤੋਂ ਅੱਗੇ ਜਾ ਕੇ, ਇਹ ਪੰਜਾਬ ਦਾ ਮਤਲਬ ਸਿਰੇ ਦਾ ਏਰੀਆ ਹੈ, ਕੰਢੇ ਦਾ। ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਤਾਂ ਕੰਡੇ ਬੰਨੇ।